ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ ਤੇ ਸਾਰਿਆਂ ਦੇ ਘਰ ਵਿੱਚ ਸੁੱਖ ਸ਼ਾਂਤੀ ਰੱਖਣ। ਤੇ ਹੋਰ ਤੁਹਾਨੂੰ ਪਤਾ ਹੀ ਆ, ਆਪਣਾ ਚੈਨਲ ਮਤਲਬ ਜਿਹੜਾ ਹੈਗਾ ਆ, ਚੈਨਲ ਦਾ ਨਾਂ ਦਾ ਨਾ ਬੜੀ ਕਨਫਿਊਜ਼ ਰਹਿੰਦੀ ਆ ਬਹੁਤਿਆਂ ਨੂੰ। ਪਿੰਡਾਂ ਵਾਲੇ ਭੈਣ ਜੀ, ਪਿੰਡਾਂ ਵਾਲੇ ਭੈਣ ਜੀ ਨਹੀਂ, ਮਤਲਬ ਪਿੰਡ ਵਾਲੇ ਭੈਣ ਜੀ ਆ। ਇਹ ਨਹੀਂ ਮਗਰ ਲੱਗੀ ਹੋਈ ਇੰਗਲਿਸ਼ ਦੇ ਵਿੱਚ ਤੇ ਪੰਜਾਬੀ ਦੇ ਵਿੱਚ ਕੰਨਾ ਨਹੀਂ ਲੱਗਿਆ ਹੋਇਆ, ਪਿੰਡ ਵਾਲੇ ਭੈਣ ਜੀ ਆਪਣੇ ਚੈਨਲ ਦਾ ਨਾਂ ਆ। ਤੇ ਚਲੋ ਕੋਈ ਨਹੀਂ ਜੀ, ਉਹ ਕਈ ਵਾਰੀ ਪੜ੍ਹਨ ਵਿੱਚ ਲੱਗ ਜਾਂਦੀ ਆ ਨਾ ਗਲਤੀ। ਤੇ ਸੋ ਚਲੋ ਆਪਾਂ ਵੀਡੀਓ ਸ਼ੁਰੂ ਕਰਦੇ। ਤੇ ਅੱਜ ਆਪਾਂ ਲੱਗੇ ਸੀਗੇ ਲਸਣ ਦੀ ਚਟਨੀ ਬਣਾਉਣ। ਤੇ ਲਸਣ ਦੀ ਚਟਨੀ ਵਾਸਤੇ ਨਾ ਆਪਾਂ ਆ ਲਈਆਂ ਨੇ ਤਿੱਖੀਆਂ ਵਾਲੀਆਂ ਮਿਰਚਾਂ ਤੇ ਆ ਲਿਆਏ ਆਪਾਂ ਲਸਣ। ਤੇ ਇਹ ਲਸਣ ਆਪਣਾ ਵਜਨ ਦੇ ਵਿੱਚ ਢਾਈ ਸੌ ਤਿੰਨ ਸੌ ਗ੍ਰਾਮ ਹੈਗਾ। ਅੱਧਾ ਕਿਲੋ ਲਸਣ ਨੂੰ ਆਪਾਂ ਛਿੱਲਿਆ ਸੀ ਤੇ ਇਹ ਆਪਣੇ ਕੋਲ ਮਤਲਬ ਢਾਈ ਤਿੰਨ ਸੌ ਗ੍ਰਾਮ ਲਸਣ ਹੈਗਾ weight ਦੇ ਵਿੱਚ। ਤੇ ਇਹ ਲਸਣ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਿਆ। ਤੇ ਆਹ ਜਿਹੜੀਆਂ ਮਿਰਚਾਂ ਨੇ, ਇਹ ਆਪਣਾ ਇੱਧਰ ਪਾਣੀ ਗਰਮ ਹੋ ਰਿਹਾ। ਪਹਿਲਾਂ ਮੈਂ ਇਹਨਾਂ ਦੀਆਂ ਡੰਡੀਆਂ ਤੋੜਾਂਗੀ, ਸਾਰੀਆਂ ਮਿਰਚਾਂ ਦੀਆਂ ਡੰਡੀਆਂ ਤੋੜ ਲਾਂਗੇ। ਤੇ ਡੰਡੀਆਂ ਤੋੜ ਕੇ ਨਾ ਤੇ ਇਹਨਾਂ ਨੂੰ ਇੱਕ ਵਾਰੀ ਗਰਮ ਪਾਣੀ ਦੇ ਵਿੱਚ ਪਾਵਾਂਗੇ ਇੱਧਰ। ਤੇ ਇਹ ਜਿਹੜੀ ਆਪਣੀ ਚਟਨੀ ਆ ਨਾ, ਜਿਵੇਂ ਅੱਜ ਕੱਲ੍ਹ ਬਹੁਤ ਬੁਖਾਰ ਜਿਹਾ ਹੋ ਰਿਹਾ ਨਾ ਤੇ ਮਿੱਟੀ ਘੱਟੇ ਵਾਲਾ ਮੌਸਮ ਹੈ, ਤੇ ਇਹ ਆਪਣੀ ਸਿਹਤ ਲਈ ਜਿਨ੍ਹਾਂ ਭੈਣਾਂ ਦੇ ਮੂੰਹ ਕੌੜੇ ਹੋਏ ਪਏ ਆ, ਮੇਰਾ ਆਪਣਾ ਹੋਇਆ ਪਿਆ, ਤੁਸੀਂ ਦੇਖਿਆ ਹੋਊਗਾ ਵੀਡੀਓ ਦੇ ਵਿੱਚ ਮੇਰੇ ਮੂੰਹ ਤੇ ਛਾਲੇ ਹੋਏ ਪਏ ਆ, ਤੇ ਉਹ ਹਲਕੇ ਹਲਕੇ ਬੁਖਾਰ ਦੇ ਨਾਲ ਆ, ਕੁਛ ਤਾਂ ਕੰਮ ਦੀ ਥਕਾਵਟ ਹੋ ਜਾਂਦੀ ਆ ਆਪਾਂ ਨੂੰ, ਜਿਵੇਂ ਹੁਣ ਦੀਵਾਲੀ ਹੈ ਤੇ ਦੀਵਾਲੀ ਦੀਆਂ ਸਫਾਈਆਂ ਚੱਲ ਰਹੀਆਂ ਤੇ ਉਹਦੇ ਨਾਲ ਥਕਾਵਟ ਹੋ ਜਾਂਦੀ, ਤੇ ਦੂਜਾ ਨਾ ਉਹਦੇ ਨਾਲ ਫਿਰ ਬੁਖਾਰ ਜਿਹਾ ਵੀ ਹੋ ਜਾਂਦਾ। ਮੈਨੂੰ ਵੀ ਕਈ ਦਿਨਾਂ ਤੋਂ ਹਲਕਾ ਹਲਕਾ ਜਿਹਾ ਬੁਖਾਰ, ਪਰ ਆਪਾਂ ਨੂੰ ਇਹ ਹੁੰਦਾ ਭੈਣਾਂ ਨੂੰ ਵੀ ਆਪਾਂ ਕਿਹੜਾ ਬੈਠਣਾ, ਜੇ ਬੁਖਾਰ ਵੀ ਹੋਇਆ ਗੋਲੀ ਖਾ ਕੇ ਤੇ ਫਿਰ ਕੰਮ ਨੂੰ ਲੱਗ ਪੈਣਾ ਆ। ਤੇ ਇਹ ਸਾਰੀਆਂ ਮਿਰਚਾਂ ਨੂੰ ਆਪਾਂ ਡੰਡੀਆਂ ਤੋੜ ਕੇ ਤੇ ਇੱਧਰ ਗਰਮ ਪਾਣੀ ਦੇ ਵਿੱਚ ਪਾਵਾਂਗੇ। ਤੇ ਇਹ ਚਟਨੀ ਜਿਹੜੀ ਨਾ ਆਪਾਂ ਕੂੰਡੇ ਦੇ ਵਿੱਚ ਚਟਨੀ ਬਣਾਵਾਂਗੇ, ਗਰਮ ਪਾਣੀ ਦੇ ਵਿੱਚ ਪਾ ਕੇ ਫਿਰ ਆਪਾਂ ਇਹਨਾਂ ਨੂੰ, ਇਹ ਆਪਣੀਆਂ ਨਾ ਘਰ ਦੀਆਂ ਮਿਰਚਾਂ ਨੇ ਬਹੁਤ ਸੋਹਣੀਆਂ ਤੇ ਮਤਲਬ ਕੌੜੀਆਂ ਨੇ ਮਿਰਚਾਂ ਵੀ, ਬਹੁਤੀਆਂ ਕੌੜੀਆਂ ਵੀ ਨਹੀਂ, ਬਹੁਤੀਆਂ ਵੀ ਆਪਾਂ ਜੇ ਕਹਿ ਦਈਏ ਤੇ ਮਿੱਠੀਆਂ ਵੀ ਨਹੀਂ ਤੇ ਕੌੜੀਆਂ ਵੀ ਨਹੀਂ, ਮਤਲਬ ਜਿਵੇਂ ਆਮ ਨਾਰਮਲ ਮਿਰਚਾਂ ਵਧੀਆ ਕੁਆਲਿਟੀ ਦੀਆਂ ਹੁੰਦੀਆਂ ਨਾ, ਉਹ ਮਿਰਚਾਂ ਨੇ। ਤੇ ਇਹ ਆਪਾਂ ਸਾਰੀਆਂ ਡੰਡੀਆਂ ਤੋੜ ਲਾਂਗੇ ਤੇ ਇੱਥੇ ਆਪਣਾ ਪਾਣੀ ਗਰਮ ਹੋ ਚੱਲਿਆ ਤੇ ਆਪਾਂ ਪਾਣੀ ਦੇ ਵਿੱਚ ਇਹਨੂੰ ਪਾ ਦਾਂਗੇ। ਤੇ ਫਿਰ ਆਪਾਂ ਇਹਨੂੰ ਇੱਕ ਵਾਰੀ ਠੰਡੇ ਪਾਣੀ ਦੇ ਵਿੱਚ ਕੱਢ ਕੇ ਤੇ ਇਹਨੂੰ ਕੁੱਟਣਾ ਸਟਾਰਟ ਕਰਾਂਗੇ। ਆਹ ਨਾ ਮੈਂ ਬਾਹਰੋਂ ਮਿਰਚਾਂ ਤੋੜ ਕੇ ਲਿਆਈ ਸੀਗੀ ਤੇ ਪਰ ਹੁਣ ਮੈਂ ਇਹਨੂੰ ਸਕਿੱਪ ਕਰਾਂਗੀ। ਇਹ ਨਾ ਲਸਣ ਦੀ ਚਟਨੀ ਦੇ ਵਿੱਚ ਆਪਾਂ ਨਹੀਂ ਪਾਉਂਦੇ, ਮੂਲੀ ਦੀ ਚਟਨੀ ਬਣਾਵਾਂਗੇ ਤੇ ਉਹਦੇ ਵਿੱਚ ਪਾ ਲਾਂਗੇ। ਤੇ ਇਹ ਮੈਂ ਇੱਧਰ ਸਕਿੱਪ ਕਰਤੀ ਆ, ਰੱਖਤੀ। ਪਹਿਲਾਂ ਮੈਂ ਰੱਖੀ ਸੀਗੀ ਕੋਲ, ਮੈਂ ਕਿਹਾ ਵੀ ਦੇਖਾਂਗੇ ਇੱਕ ਮਿਰਚ ਪਾ ਲਾਂਗੇ, ਫਿਰ ਮੈਂ ਸੋਚਿਆ, ਮੈਂ ਕਿਹਾ ਨਹੀਂ, ਰਹਿਣ ਦਿੰਦੇ ਆ। ਤੇ ਲਓ ਜੀ, ਇੱਧਰ ਆਪਣਾ ਪਾਣੀ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਮਿਰਚਾਂ ਪਾਤੀਆਂ।
ਇਹਦੇ ਨਾਲ ਕੀ ਹੁੰਦਾ ਵੀ ਮਤਲਬ ਜਿੱਦਾਂ ਆਪਣੇ ਗਲੇ ਦੇ ਵਿੱਚ ਖਰਾਸ਼ ਜਿਹੀ ਨਹੀਂ ਹੁੰਦੀ। ਤੇ ਲਓ ਜੀ, ਇੱਥੇ ਬੰਦ ਕਰ ਦੇਣਾ, ਪਾਣੀ ਆਪਣਾ ਗਰਮ ਹੋ ਗਿਆ ਹੈ। ਤੇ ਗਲੇ ਦੇ ਵਿੱਚ ਜਿਹੜੀ ਖਰਾਸ਼ ਜਿਹੀ ਹੁੰਦੀ ਆ ਨਾ, ਉਹ ਨਹੀਂ ਬਿਲਕੁਲ ਹੁੰਦੀ। ਤੇ ਇਹ ਲਸਣ ਖਾਣ ਦੇ ਨਾਲ ਨਾ ਆਪਣਾ ਬਿਲਕੁਲ ਪਰੌਂਠੀ ਦੇ ਉੱਤੇ ਹੋਰ ਆਪਾਂ ਨੂੰ ਕਿਸੇ ਸਬਜ਼ੀ ਦੀ ਲੋੜ ਹੀ ਨਹੀਂ, ਇਹੀ ਉੱਪਰ ਰੱਖ ਕੇ ਤੇ ਖਾ ਲਓ। ਅਸੀਂ ਤਾਂ ਮਤਲਬ ਬਣਾਉਂਦੇ ਰਹਿੰਦੇ ਹਾਂ, ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾਉਣੀ ਵੀ ਜ਼ਰੂਰੀ ਆ ਤੇ ਵੀਡੀਓ ਵੀ ਬਣਾ ਲਈਏ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਸਾਰੀਆਂ ਮਿਰਚਾਂ ਨੂੰ ਇੱਧਰ ਪਾ ਲਾਂਗੇ। ਫਿਰ ਆਪਾਂ ਇਹਨੂੰ ਠੰਡੇ ਪਾਣੀ ਦੇ ਵਿੱਚ ਕੱਢਾਂਗੇ, ਇੱਕ ਵਾਰੀ ਗਰਮ ਦੇ ਵਿੱਚੋਂ ਕਰਕੇ ਤੇ ਫਿਰ ਇਹਨੂੰ ਠੰਡੇ ਦੇ ਵਿੱਚ ਕਰਾਂਗੇ। ਇਹ ਮਿਰਚਾਂ ਆਪਣੀਆਂ ਪੂਰੀ ਤਰ੍ਹਾਂ ਨਾਲ ਨਾ ਹੋ ਗਈਆਂ ਗਰਮ, ਮਤਲਬ ਆਪਾਂ ਇਹਨਾਂ ਨੂੰ ਗਰਮ ਹੀ ਕਰਨਾ ਸੀ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਇਹਨਾਂ ਦੀ ਫਿਰ ਖਰਾਸ਼ ਜਿਹੀ ਬਿਲਕੁਲ ਘਟ ਜਾਏਗੀ। ਤੇ ਹੁਣ ਆਪਾਂ ਇਹਨੂੰ ਪੁਣ ਲਵਾਂਗੇ। ਇੱਥੇ ਆਪਾਂ ਇਹਨੂੰ ਇਸ ਤਰ੍ਹਾਂ ਪੁਣ ਲਾਂਗੇ। ਪੁਣ ਲਿਆ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਇਸ ਠੰਡੇ ਪਾਣੀ ਦੇ ਵਿੱਚ ਇੱਧਰ ਪਾ ਦਾਂਗੇ। ਇੱਧਰ ਆਪਾਂ ਇਹਨਾਂ ਨੂੰ ਠੰਡੇ ਪਾਣੀ ਦੇ ਵਿੱਚ ਪਾ ਤਾ। ਇਹਦੇ ਇਹ ਮਿਰਚਾਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਮਿਰਚਾਂ ਦੀ ਕੁਆਲਿਟੀ ਵਧੀਆ ਆ, ਤੇ ਜੇਕਰ ਮਿਰਚਾਂ ਮੋਟੀਆਂ ਹੋਣ ਤਾਂ ਤੁਸੀਂ ਉਹਨਾਂ ਦੇ ਬੀਜ ਕੱਢਣੇ ਹੋਣ ਤੇ ਕੱਢ ਵੀ ਸਕਦੇ ਆ। ਕਈ ਲੋਕ ਬੀਜ ਵੀ ਕੱਢ ਲੈਂਦੇ ਆ। ਬਾਕੀ ਆਪਣੇ ਤਾਂ ਇੱਦਾਂ ਜਿੰਨੇ ਕੁ ਨਿਕਲ ਜਾਣਗੇ। ਆਪਾਂ ਕੁੰਡੇ ਦੇ ਵਿੱਚ ਬਣਾਉਣੀ ਆ ਚਟਨੀ। ਤੇ ਲਓ ਜੀ, ਆਪਣੀਆਂ ਮਿਰਚਾਂ ਠੰਡੀਆਂ ਹੋ ਗਈਆਂ ਤੇ ਹੁਣ ਆਪਾਂ ਇਹਨੂੰ, ਕੁੰਡਾ ਮੈਂ ਧੋ ਕੇ ਰੱਖਿਆ ਸੀਗਾ, ਤੇ ਆਪਾਂ ਕੁੰਡੇ ਘੋਟਣੇ ਦੇ ਵਿੱਚ ਇਹਨੂੰ ਬਣਾਵਾਂਗੇ। ਤੇ ਹੁਣ ਆਪਾਂ ਇੱਥੇ ਆਪਾਂ ਮਿਰਚਾਂ ਨੂੰ ਹੌਲੀ ਹੌਲੀ ਕੁੱਟਾਂਗੇ, ਕਿਉਂਕਿ ਜਿਹੜੇ ਇਹਦੇ ਦਾਣੇ ਜਿਹੇ ਆ ਨਾ, ਉਹ ਇੱਕ ਵਾਰੀ ਉੱਡਣਗੇ। ਇੱਦਾਂ ਆਪਾਂ ਇਹਨੂੰ ਹੌਲੀ ਹੌਲੀ ਸਾਰਿਆਂ ਨੂੰ ਰਗੜ ਲਾਂਗੇ। ਥੋੜ੍ਹਾ ਥੋੜ੍ਹਾ ਲਸਣ ਪਾਉਂਦੇ। ਲਓ ਜੀ, ਇਹ ਆਪਣਾ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਰਹਿ ਗਿਆ ਥੋੜ੍ਹਾ ਜਿਹਾ ਮੋਟਾ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਾਂਗੇ। ਹੁਣ ਆਪਾਂ ਇਹਨੂੰ ਸਾਰੇ ਨੂੰ ਭਾਂਡੇ ਦੇ ਵਿੱਚ, ਜਿੱਦਾਂ ਆਪਣੀ ਮਾਂ ਛੰਨੇ 'ਚ ਕੱਢਦੀ ਸੀ।
ਲਓ ਜੀ, ਤੇ ਹੁਣ ਆਪਾਂ ਇਹਨੂੰ ਤੜਕਾ ਲਾ ਲੈਂਦੇ ਹਾਂ। ਲਓ ਜੀ, ਤੇਲ ਆਪਣਾ ਹੋ ਗਿਆ ਗਰਮ ਤੇ ਇਹਨੂੰ ਆਪਾਂ ਹੁਣ ਪਾਵਾਂਗੇ। ਇਹਨੂੰ ਆਪਾਂ ਸੇਮ ਅੱਗ ਤੇ ਬਣਾਉਣਾ, ਹਲਕਾ ਹਲਕਾ। ਇਹ ਤੇਲ ਨੂੰ ਨਾ ਛੱਡ ਜੇਗਾ, ਤੇਲ ਕਾਫੀ ਛੱਡ ਜੇਗਾ। ਹੁਣ ਲੱਗ ਰਿਹਾ ਨਾ ਜਿਵੇਂ ਤੇਲ ਘੱਟ ਆ, ਸੇਮ ਅੱਗ ਆ ਨਾ, ਤੇ ਜਿਵੇਂ ਜਿਵੇਂ ਲਸਣ ਭੁੱਜੇਗਾ, ਕਿਉਂਕਿ ਲਸਣ ਨੂੰ ਭੁੱਜਣ ਨੂੰ ਨਾ ਕਾਫੀ ਟਾਈਮ ਲੱਗਣਾ ਹੈ, ਤੇ ਇਹ ਉਵੇਂ ਉਵੇਂ ਤੇਲ ਨੂੰ ਛੱਡ ਜੇਗਾ, ਹੌਲੀ ਹੌਲੀ ਤੇਲ ਨੂੰ ਛੱਡ ਜੇਗਾ। ਲੂਣ ਤੇ ਥੋੜ੍ਹਾ ਜਿਹਾ ਪਾਵਾਂਗੇ ਚਾਟ ਮਸਾਲਾ, ਬਾਅਦ ਚ ਪਾਵਾਂਗੇ, ਤੇ ਕਾਲਾ ਨਮਕ ਪਾ ਦਿੰਦੇ ਹਾਂ। ਕਾਲਾ ਨਮਕ ਪਾ ਦਾਂਗੇ ਥੋੜ੍ਹਾ ਜਿਹਾ ਤੇ ਚਾਟ ਮਸਾਲਾ ਪਾਵਾਂਗੇ, ਤੇ ਪਰ ਪਾਵਾਂਗੇ ਚਾਟ ਮਸਾਲਾ ਨਹੀਂ, ਸੌਰੀ, ਅੰਬਚੂਰ, ਤੇ ਉਹ ਬਾਅਦ ਚ ਪਾਵਾਂਗੇ। ਤੇ ਨਾਲ ਆਪਾਂ ਮੈਂ ਤੇਲ ਥੋੜ੍ਹਾ ਜਿਹਾ, ਵੈਸੇ ਤੇਲ ਆਪਾਂ ਜ਼ਿਆਦਾ ਪਾ ਸਕਦੇ ਹਾਂ ਇੱਥੇ, ਪਰ ਮੈਂ ਬਾਅਦ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾਵਾਂਗੀ ਉੱਪਰ। ਤੇ ਇਹ ਜਿਹੜੀ ਚਟਨੀ ਹੈ ਨਾ, ਬਹੁਤ ਹੀ ਜ਼ਿਆਦਾ ਸਵਾਦ ਬਣੇਗੀ। ਲਓ ਜੀ, ਇੱਥੇ ਆਪਣੀ ਭੁੱਜ ਗਈ ਹੈ ਮਤਲਬ ਚਟਨੀ, ਤੇ ਆ ਦੇਖੋ ਕਿੰਨਾ ਸੋਹਣਾ ਕਲਰ ਆ ਗਿਆ। ਜਦੋਂ ਇਸ ਤਰ੍ਹਾਂ ਵੇਖੋ ਤੇਲ ਛੱਡ ਗਈ ਨਾ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਘਿਓ। ਆਹ ਪਾਤਾ ਆਪਾਂ ਘਿਓ। ਚਟਨੀ ਬਿਲਕੁਲ ਤਿਆਰ ਹੈ, ਲਸਣ ਦੀ ਚਟਨੀ ਬਿਲਕੁਲ ਤਿਆਰ ਹੈ। ਬਸ ਜਦੋਂ ਹੁਣ ਇਹ ਘਿਓ ਪਿਘਲ ਗਿਆ ਵਿੱਚ ਤੇ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਤੇ ਆਪਾਂ ਤੁਹਾਨੂੰ ਦੱਸ ਦਈਏ ਵੀ ਆਪਾਂ ਇਹਦੇ ਵਿੱਚ ਪਾਇਆ ਹੈ ਸੇਂਧਾ ਨਮਕ ਤੇ ਕਾਲਾ ਨਮਕ ਚੁਟਕੀ ਭਰ, ਤੇ ਮਤਲਬ ਕਿ ਭੁੰਨਿਆ ਹੋਇਆ ਜੀਰਾ ਤੇ ਮਾੜਾ ਜਿਹਾ ਅੰਬਚੂਰ ਪਾਊਡਰ। ਹੋਰ ਆਪਾਂ ਕੋਈ ਚੀਜ਼ ਨਹੀਂ ਪਾਈ, ਬਸ ਇਹ ਮਿਰਚਾਂ ਤੇ ਲਸਣ ਹੈਗਾ ਹੀ ਸੀ ਆਲਰੇਡੀ। ਤੇ ਇਹ ਲਸਣ ਦੀ ਚਟਨੀ ਵਿੱਚ ਬਸ ਜ਼ਿਆਦਾ ਨਹੀਂ ਪਾਉਣ ਦੀ ਜ਼ਰੂਰਤ ਹੁੰਦੀ। ਤੇ ਲਓ ਜੀ, ਦੇਖੋ ਆਪਣੀ ਚਟਨੀ ਕਿੰਨੀ ਜ਼ਿਆਦਾ ਵਧੀਆ ਬਣੀ, ਚਾਹੇ ਪਰਾਂਠੇ ਦੇ ਨਾਲ ਖਾਓ। ਤੇ ਇੱਥੇ ਆਪਾਂ ਇਹਨੂੰ ਬਣਾਉਣ ਲਈ ਤਾਂ ਕੋਈ ਪੌਣਾ ਘੰਟਾ ਲੱਗ ਜਾਂਦਾ ਹੈ, ਤੇ ਪਰ ਆਪਣੀ ਬਹੁਤ ਹੀ ਚਟਨੀ ਪਰਫੈਕਟ ਬਣ ਗਈ। ਆਪਾਂ ਇੱਥੇ ਕਰਤਾ ਗੈਸ ਬੰਦ ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਕੱਢ ਲਾਂਗੇ।
ਦੇਖੋ ਕਿੰਨੀ ਜ਼ਿਆਦਾ ਸੋਹਣੀ ਚਟਨੀ ਬਣੀ। ਰਾਜਸਥਾਨ ਦੇ ਲੋਕ ਤਾਂ, ਤੈਨੂੰ ਯਾਦ ਹੈ ਜਦੋਂ ਆਪਣੇ ਪਿੰਡ ਸੜਕ ਬਣਦੀ ਸੀ ਤੇ ਉਹ ਆਪਣੇ ਘਰੇ ਆ ਗਈ ਰਾਜਸਥਾਨ ਵੀ ਜਿਹੜੇ ਸੜਕਾਂ ਬਣਾਉਂਦੇ, ਕਹਿੰਦੀ ਬੀਬੀ ਜੀ ਥੋੜ੍ਹਾ ਜਿਹਾ ਪੰਜ ਸੱਤ ਗੰਢੀਆਂ ਲਸਣ ਤੇ ਲਾਲ ਮਿਰਚਾਂ ਦੇ ਦਿਓ।
ਹੂੰ ਹੂੰ। ਹੂੰ।
ਮੈਂ ਕਿਹਾ ਕੀ ਕਰਨੀਆਂ?
ਹੂੰ।
ਵੀ ਹੁਣ ਤਾਂ ਮੈਨੂੰ ਪਤਾ ਹੀ ਸੀ ਚੱਲ ਸਬਜ਼ੀ 'ਚ ਪਾਣੀ ਆ। ਕਹਿੰਦੀ ਨਹੀਂ, ਚਟਨੀ ਬਣਾਉਣੀ ਹੈ, ਅਸੀਂ ਨਾ ਚਟਨੀ ਤੋਂ ਬਿਨਾਂ ਰੋਟੀ ਨਹੀਂ ਖਾਂਦੇ।
ਹੂੰ ਹੂੰ।
ਲਓ ਜੀ, ਹੁਣ ਤੁਸੀਂ ਦੱਸੋ ਕਿ ਤੁਹਾਨੂੰ ਇਹ ਸਾਡੀ ਬਣਾਈ ਹੋਈ ਚਟਨੀ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ। ਤੇ ਬਸ ਬਾਅਦ ਦੇ ਵਿੱਚ ਇੱਕ ਚਮਚਾ ਘਿਓ ਜ਼ਰੂਰ ਪਾਓ ਤੇ ਇਹਨੂੰ ਤੁਸੀਂ ਪਰੌਂਠੀ ਤੇ ਰੱਖ ਕੇ ਖਾਓ, ਚਾਹੇ ਤੁਸੀਂ ਸਬਜ਼ੀ ਦੇ ਨਾਲ ਥੋੜ੍ਹੀ ਜਿਹੀ ਮਤਲਬ ਜਿਵੇਂ ਲੈ ਲਓ। ਤੇ ਆਪਾਂ ਨੂੰ ਜਿਵੇਂ ਬੁਖਾਰ ਦੇ ਨਾਲ ਮੂੰਹ ਕੌੜਾ ਹੋਇਆ ਨਾ, ਤੇ ਇਹ ਆਪਣੇ ਟੇਸਟ ਨੂੰ ਚੇਂਜ ਕਰ ਦੇਗੀ। ਦੇਖੋ ਕਿੰਨੀ ਜ਼ਿਆਦਾ ਵਧੀਆ ਚਟਨੀ, ਨਾ ਵਿੱਚ ਕੋਈ ਸਰਲ ਸਰਲ ਕਰਦਾ ਤੇਲ ਹੈ ਤੇ ਨਾ ਹੀ, ਬਹੁਤ ਹੀ ਜ਼ਿਆਦਾ ਪਰਫੈਕਟ ਬਣੀ ਹੈ। ਜਿੰਨੀ ਵੀ ਕਹਿ ਦਈਏ ਉਨੀ ਪਰਫੈਕਟ ਬਣੀ ਹੈ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਸੋ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਚਟਨੀ, ਲਸਣ ਦੀ ਚਟਨੀ ਕਿਵੇਂ ਦੀ ਲੱਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਤਹਿ ਦਿਲ ਤੋਂ ਅਸੀਸਾਂ ਤੁਹਾਨੂੰ।